ਗੁਰੂ ਘਰ ਤਿਲਕ ਨਗਰ ਸੁੰਦਰ ਨਗਰ ਦੇ ਵਿੱਚ ਇੱਕ ਗਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ ਜਿਹੜੀ ਬਹੁਤ ਹੀ ਨਿੰਦਕਯੋਗ ਆ ਉਸ ਸੰਬੰਧ ਵਿੱਚ ਜਦੋਂ ਆ ਕੇ ਉੱਥੋਂ ਦਾ ਮਾਹੌਲ ਚਾਲ ਦੇਖਿਆ ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ ਤਕਰੀਬਨ ਬੜੇ ਗੁਰੂ ਘਰਾਂ 'ਚ ਸੇਵਾ ਕੀਤੀਆਂ ਦੇਖਿਆ ਵੀ ਉੱਥੋਂ ਦਾ ਹਾਲਚਲ ਪਰ ਕਈ ਜਿੱਦਾਂ ਕਹਿ ਲਓ ਗਰੰਟੀ ਸਿੰਘਾਂ ਨੂੰ ਕੋਈ 8 ਦਿੰਦਾ ਕੋਈ 10 ਦਿੰਦਾ ਇਹਨੂੰ 12000 ਰੁਪਏ ਸਰਵਜੀਤ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ ਰੈਸ਼ ਵਧੀਆ ਏਸੀ ਲੱਗਾ ਹਰ ਚੀਜ਼ ਦੀ ਫੈਸਿਲਿਟੀ ਇਹਨੂੰ ਮਿਲ ਰਹੀ ਸੀ ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਬਣਛਾ ਸੀ ਔਰ ਜਦੋਂ ਪਤਾ ਕੀਤਾ ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ ਇੱਕ ਤੇ ਹੁੰਦਾ ਨਾ ਤਨਖਾਹ ਦੇ ਕੇ ਗ੍ਰੰਤੀ ਨੂੰ ਹੱਥ ਜੋੜ ਤੇ ਉਹਨੂੰ ਦੋ ਤਿੰਨ ਘਰ ਗੁਰੂ ਘਰਾਂ ਚੋਂ ਧੱਕੇ ਮਾਰ ਕੇ ਕੱਢਿਆ ਗਿਆ ਪਰ ਉਹਦੀ ਵੰਸ਼ਾ ਸੀ ਕਿ ਮੈਂ ਇੱਥੇ ਰਵਾਂਗਾ ਮੈਨੂੰ ਕੋਈ ਕੱਢ ਨਹੀਂ ਸਕਦਾ ਜਾਂ ਤਾਂ ਮੈਨੂੰ 1 ਲੱਖ 2 ਲੱਖ ਰੁਪਈਆ ਦਿਓ ਜਾਂ ਮੈਨੂੰ ਪੱਕੇ ਰਹਿਣ ਦਿਓ ਸੋ ਉਹੀ ਵੰਸ਼ਾ ਉਹਨੇ ਇਸ ਗੁਰੂ ਘਰ ਚ ਰੱਖੀ ਆ ਕੇ ਜਿੱਦ ਦਿਨ ਉਹਦਾ ਜਾਣ ਦਾ ਦਿਨ ਸੀ ਅਖੀਰਲਾ ਉਹਨੇ ਅੰਮ੍ਰਿਤਸਰ ਲੈ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਥੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਲਡ ਕਰ ਦਿੱਤੀ। ਉਹ ਵੀਡੀਓ ਦੇ ਸਬੰਧ ਵਿੱਚ ਜਦੋਂ ਆ ਕੇ ਪੁੱਛ ਪੜਤਾਲ ਸਾਰੀ ਖੂਕ ਕੀਤੀ ਉਹਦੇ ਜੀ ਗਰੰਟੀ ਸਿੰਘ ਦੋਸ਼ੀ ਪਾਇਆ ਗਿਆ ਜੀ। ਇਹ ਪਹਿਲਾ ਤੁਸੀਂ ਪੰਜੋਖਾਲ ਦੱਸੋ। ਮੈਂ ਗਰੰਟੀ ਸਿੰਘ ਦਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ 'ਚੋਂ ਸੇਵਾ ਕਰਦਾ ਰਿਹਾ ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ ਪੂਰਾ ਵੇਰਵਾ ਲੈ ਕੇ ਕਾਲਜਕ ਸਾਹਿਬ ਤੇ ਪੇਸ਼ ਹੋਇਆ ਜੀ। ਤੇ ਮੈਨੂੰ ਪੂਰਾ ਭਰੋਸਾ ਆ ਮੈਨੂੰ ਕਲਤਕਤ ਸਾਹਿਬ ਤੋਂ ਪੂਰਾ ਇਹ ਇਨਸਾਫ ਮਿਲੇਗਾ ਕੀ ਅਸੋਸ਼ ਦਿੱਤਾ ਗਿਆ ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ ਜਿਹੜਾ ਦੋਸ਼ੀ ਪਾਇਆ ਜਾਏਗਾ ਉਹਦੇ ਤੇ ਬੰਦੀ ਕਾਰਵਾਈ ਕਰਾਂਗੇ ਅੱਜ ਪੂਰੀ ਕਮੇਟੀ ਆਈ ਹੈ ਉਸ ਗੁਰੂ ਘਰ ਦੀ ਸੰਗਤ ਵੀ ਨਾਲ ਆਈ ਹੈ ਜੀ ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ 30-35 ਬੀਬੀਆਂ ਐਸੀਆਂ ਜਿਹੜੀਆਂ ਡੇਲੀ ਆ ਕੇ ਨਿਤਨੇਮ ਕਰਦੀਆਂ ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ ਉੱਥੇ ਗੁੜਕੇ ਸਾਹਿਬ ਵੀ ਪਏ ਆ ਉੱਥੋਂ ਬੀਬੀਆਂ ਗੁੜਕਾ ਸਾਹਿਬ ਲੈ ਕੇ ਡੇਲੀ ਨਿਤਨੇਮ ਕਰਦੀਆਂ ਆ ਔਰ ਇੱਕ ਮਹੀਨਾ ਗਰੰਤੀ ਸਿੰਘ ਨੂੰ ਸੇਵਾ ਕਰਦੇ ਹੋਗੇ ਸੀ ਇਹਨੂੰ ਉਸੇ ਦਿਨ ਹੀ ਪੋਥੀਆਂ ਦੇ ਉੱਪਰ ਮਿੱਟੀ ਕਿੱਦਾਂ ਨਜ਼ਰ ਆ ਗਈ ਮੈਂ ਤੇ ਇਸ ਗੱਲ ਦਾ ਪੁੱਛਣਾ ਚਾਹਨਾ ਜਾਣਦੇ ਸਮੇਂ ਤੈਨੂੰ ਮਿੱਟੀ ਨਜ਼ਰ ਆਈ ਲੱਗਦਾ ਨਹੀਂ ਗਰੰਤੀ ਸਿੰਘ ਨੂੰ ਰੱਖਣ ਤੋਂ ਪਹਿਲਾਂ ਪ੍ਰੋਪਰ ਸ਼ਾਨਮਿੰਨ ਕਰਨੀ ਬਾਬਾ ਜੀ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਧਾਰਨਾ ਕੀਤੀ ਹੈ ਔਰ ਤੁਹਾਡੇ ਸਾਹਮਣੇ ਰਾਈ ਇੱਕ ਬੇਨਤੀ ਕਰਨਾ ਚਾਹਨਾ ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗਰੰਤੀ ਸਿੰਘ ਨੂੰ ਲੈ ਕੇ ਆਉਂਦੇ ਹੋ ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਗੈਦਾ ਉਹਦਾ ਨਿਤਨੇਮ ਦਾ ਹੋਣਾ ਚਾਹੀਦਾ ਹਾਂਜੀ ਕਰਨ ਮੇਰਾ ਨਾਮ ਸਿਮਰਨਦੀਪ ਕੌਰ ਹੈ ਅਸੀਂ ਸੁੰਦਰ ਨਗਰ ਤਿਰਕਨਗਰ ਗੁਰਦੁਆਰੇ ਮਤਵਤੇ ਦੀ ਸੇਵਾਦਾਰਾ ਅਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਹਾਂ ਉਹਨੇ ਆ ਗੁਰਕਾ ਸਭ ਲੈਨੇ ਆ ਤੇ ਉੱਥੇ ਤਕਰੀਬਨ 2-3 ਘੰਟੇ ਰਹਿਨੇ ਆ ਸਾਰੀ ਸਾਫ ਸਵਾਈ ਦੇਖਭਾਲ ਕਰਕੇ ਫਿਰ ਘਰ ਨੂੰ ਜਾਈਦਾ ਸਾਰਾ ਕੁਝ ਤੇ ਵਧੀਆ ਚੱਲਦਾ ਸੀ ਤੇ ਜਦੋਂ ਦੇ ਪਾਤੀ ਸਾਹਿਬ ਆਏ ਆ ਉਦੋਂ ਦੇ ਮਤਲਬ ਕਿ ਇਕਦਮ ਹੀ ਹਾਲਾਤ ਬਿਲਕੁਲ ਖਰਾਬ ਜੇ ਹੋ ਗਏ ਆ ਗੁਰਦੁਆਰੇ ਵੀ ਸੰਗਤ ਵੀ ਬਹੁਤ ਘਟ ਗਈ ਆ ਆਉਂਦੇ ਨਹੀਂ ਆ ਜੇ ਉਹਨਾਂ ਨੂੰ ਕੀਰਤਨ ਵੀ ਨਹੀਂ ਕਰਦੇ ਨਾ ਹੀ ਕਥਾ ਕਰਦੇ ਆ ਕਥਾ ਜੇ ਕਰਦੇ ਆ ਤੇ ਉਹ ਦੁਨਿਆਵੀ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਮਤਲਬ ਬੜੀ ਵਾਰ ਸਮਝਾਇਆ ਕਿ ਨਹੀਂ ਬਾਬਾ ਜੀ ਤੁਸੀਂ ਕੋਈ ਸਾਨੂੰ ਸਾਖੀ ਸੁਣਾਇਆ ਕਰੋ ਕੋਈ ਜਿੱਦਾਂ ਹੁਕਮਨਾਮਾ ਸਾਹਿਬ ਦੀ ਕਥਾ ਕਰਿਆ ਕਰੋ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਜਾਂ ਹੋਰ ਵੀ ਬਾਕੀ ਸਮਝਾ ਸਕੀਏ ਆ ਸਕੀਏ ਗੁਰੂ ਕਰਨ ਨਾਲ ਜੁੜ ਸਕੀਏ ਪਰ ਨਹੀਂ ਉਹਨਾਂ ਨੇ ਸਭ ਨੂੰ ਇਹਦਾ ਵੀ ਵਿਰੋਧ ਕੀਤਾ ਕਿ ਤੁਸੀਂ ਜ਼ਿਆਦਾ ਸਿਆਣੇ ਹੋ ਜਾਂ ਅਸੀਂ ਮਤਲਬ ਮੈਂ ਇਦਾਂ ਉਦਾਂ ਮਤਲਬ ਮੈਂ ਬਹੁਤ ਸਿਆਣਾ ਹਾਂ ਜਿਵੇਂ ਮੈਂ ਬੋਲਦਾ ਮੈਂ ਠੀਕ ਬੋਲਦਾ ਹਾਂ ਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਪੂਰੀ ਸੰਗਤ ਸੰਗਤ ਨੇ ਕਿਸੇ ਕਿਸੇ ਵੀ ਸੰਗਤ ਦੇ ਮਤਲਬ ਗੱਲ ਨਹੀਂ ਉਹਨਾਂ ਨੇ ਸੁਣੀ ਕਿਸੇ ਦੀ ਤੇ ਆਪਣੀਆਂ ਮਤਲਬ ਦੁਨਿਆਵੀ ਗੱਲਾਂ 'ਚ ਰਹੇ ਤੇ ਸਭ ਉਹਦਾ ਵਿਰੋਧ ਹੀ ਕਰਦੇ ਰਹੇ ਤੇ ਅਸੀਂ ਇਸ ਕਰਕੇ ਹੁਣ ਇੱਥੇ ਆਏ ਆ ਕਿ ਸਾਨੂੰ ਇਹਨਾਂ ਮਤਲਬ ਕੋਈ ਚੰਗਾ ਮਤਲਬ ਪਾਠੀ ਸੰਗਰੰਤੀ ਮਿਲੇ ਜੋ ਕਿ ਸਾਨੂੰ ਇਹਨਾਂ ਆਪਣੇ ਸਿੱਖਿਆ ਦੇ ਸਾਨੂੰ ਗੁਰੂ ਘਰ ਨਾਲ ਜੋੜੇ ਜਾਂ ਸਾਨੂੰ ਕੀਰਤਨ ਆਪਣਾ ਪਾਠ ਸਾਰਾ ਮਤਲਬ ਕਿ ਸਾਖੀਆਂ ਵਗੈਰਾ ਜੋ ਵੀ ਅਸੀਂ ਗੁਰੂ ਘਰ ਨਾਲ ਜੁੜਿਆ ਤੇ ਅਸੀਂ ਆਈਏ ਸਾਨੂੰ ਬਹੁਤ ਆਸ਼ਵਾਸਨ ਮਿਲਿਆ ਸਾਨੂੰ ਕਿ ਮਤਲਬ ਕਿਹਾ ਉਹਨਾਂ ਨੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਮਤਲਬ ਇਥੋਂ ਕੱਢਾਂਗੇ